ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਦਾ ਵਿਖੇ ਲਗਾਤਾਰ ਹੋਏ ਦੋ ਬਲਾ.ਸਟ, ਜਿਸ ਕਾਰਨ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਪਿੰਡ ਜੀਦਾ ਦੇ ਇੱਕ ਘਰ ਵਿੱਚ ਸਵੇਰ ਅਤੇ ਸ਼ਾਮ ਦੋ ਬਲਾ.ਸਟ ਹੋਏ, ਜਿਸ ਕਾਰਨ ਪਿਓ ਪੁੱਤ ਗੰ.ਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇੱਕ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਅਤੇ ਡਾਕਟਰ ਵੱਲੋਂ ਰੁਕਾ ਭੇਜਣ ਤੋਂ ਬਾਅਦ ਹੀ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਮਿਲੀ, ਨਾ ਕਿ ਘਰ ਦੇ ਮਾਲਕਾਂ ਜਾਂ ਹੋਰ ਕਿਸੇ ਪਿੰਡ ਵਾਸੀਆਂ ਵੱਲੋਂ ਇਹਨਾਂ ਬਲਾਸਟਾਂ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਅਤੇ ਪੁਲਿਸ ਦਾ ਖੁਫੀਆ ਤੰਤਰ ਵੀ ਇਸ ਵਿੱਚ ਫੇਲ ਰਿਹਾ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਇੱਕ 19 ਸਾਲਾ ਨੌਜਵਾਨ ਔਨਲਾਈਨ ਕੈਮੀਕਲ ਮੰਗਵਾ ਕੇ ਕੋਈ ਪ੍ਰਯੋਗ ਕਰ ਰਿਹਾ ਸੀ, ਜਿਸ ਕਾਰਨ ਬਲਾਸਟ ਹੋਇਆ ਅਤੇ ਇਸ ਵਿੱਚ ਨੌਜਵਾਨ ਗੰ.ਭੀਰ ਜ਼ਖਮੀ ਹੋ ਗਿਆ ਅਤੇ ਉਸ ਨੂੰ ਇੱਕ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾ ਦਿੱਤਾ। ਪਰ ਬਾਅਦ ਵਿੱਚ ਉਸ ਦੇ ਪਿਤਾ ਵੱਲੋਂ ਸੁਬਾਹ ਇਸ ਸਮਾਨ ਨੂੰ ਸਮੇਟਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਬਲਾਸਟ ਹੋਇਆ, ਜਿਸ ਵਿੱਚ ਪਿਤਾ ਵੀ ਗੰ.ਭੀਰ ਜ਼ਖਮੀ ਹੋ ਗਿਆ ਅਤੇ ਉਸ ਨੂੰ ਇੱਕ ਵੱਡੇ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਅਤੇ ਜਦ ਡਾਕਟਰਾਂ ਨੇ ਇਸ ਦਾ ਰੁਕਾ ਭੇਜਿਆ ਤਾਂ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਆਪਣੀਆਂ ਟੀਮਾਂ ਲੈ ਕੇ ਪਿੰਡ ਜੀਦਾ ਦੇ ਉਸ ਘਰ ਵਿੱਚ ਪਹੁੰਚੀ ਜਿੱਥੇ ਬਲਾਸਟ ਹੋਇਆ ਸੀ। ਦੱਸਿਆ ਜਾ ਰਿਹਾ ਕਿ ਇਸ ਨਾਲ ਘਰ ਦਾ ਸਮਾਨ ਵੀ ਟੁੱਟ ਗਿਆ ਅਤੇ ਖਿੜਕੀਆਂ, ਬਾਰੀਆਂ, ਸ਼ੀਸ਼ੇ ਆਦਿ ਵੀ ਟੁੱਟ ਗਏ ਅਤੇ ਪੁਲਿਸ ਦੀਆਂ ਟੀਮਾਂ ਵੱਲੋਂ ਇਸ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਥਾਣਾ ਨਈਆਂ ਵਾਲਾ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਅਗਲੀ ਜਾਂਚ ਸ਼ੁਰੂ ਕੀਤੀ ਗਈ ਹੈ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਐਸਐਸਪੀ ਅਮਨੀਤ ਕੌਂਡਲ।
ਤਰ੍ਹਾਂ ਬਲਾਸਟ ਹੋਏ ਨੇ ਔਰ ਜ਼ਖਮੀ ਕਿੰਨੇ ਲੋਕ ਨੇ, ਕਹਾਣੀ ਕੀ ਹੈ ਪੂਰੀ?
ਅੱਜ ਹੀ ਸਾਡੇ ਐਸਐਚਓ ਨਈਆਂਵਾਲਾ ਨੂੰ ਸਵੇਰੇ ਇੱਕ ਹਸਪੀਟਲ, ਪ੍ਰਾਈਵੇਟ ਹਸਪੀਟਲ ਤੋਂ ਰੁਕਾ ਆਇਆ ਸੀ, ਜਿਹਦੇ ਤੇ ਪਤਾ ਲੱਗਿਆ ਕਿ ਇੱਕ 19 ਸਾਲ ਦਾ ਮੁੰਡਾ ਜਿਹਦਾ ਨਾਂ ਗੁਰਪ੍ਰੀਤ ਸਿੰਘ ਹੈ, ਸਨ of Jagtar Singh, ਉਹਨੂੰ ਕੁਝ ਬਰਨ ਇੰਜਰੀ ਸੀਗੀਆਂ ਤੇ ਉਹਦੇ ਬਾਅਦ ਚ ਪਤਾ ਲੱਗਿਆ ਕਿ ਉਹਦੇ ਫਾਦਰ ਜਗਤਾਰ ਸਿੰਘ ਸੈਪਰੇਟਲੀ ਆਦੇਸ਼ ਹਸਪੀਟਲ 'ਚ ਐਡਮਿਟ ਕਰਾਏ ਗਏ। ਦੋਨਾਂ ਨੂੰ ਕਾਫੀ ਫੱਟੜ ਹੀ ਸੀਗੇ because of various burn injuries. ਤਾਂ ਇਨੀਸ਼ੀਅਲੀ ਉਹਨਾਂ ਨੇ ਦੱਸਿਆ ਕਿ ਇੱਥੇ ਬਲਾਸਟ ਹੋਇਆ ਹੈ ਕੱਲ, ਜੋ ਨਾ ਤਾਂ ਸਾਨੂੰ ਲੋਕਲੀ ਕਿਸੇ ਨੇ ਰਿਪੋਰਟ ਕੀਤਾ ਤੇ ਨਾ ਹੀ ਫੈਮਿਲੀ ਨੇ ਰਿਪੋਰਟ ਕੀਤਾ। ਮੈਡੀਕਲ ਰੁਕੇ ਦੇ ਬਾਅਦ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਜਿਹੜਾ ਇਹ ਲੜਕਾ ਹੈ ਗੁਰਪ੍ਰੀਤ ਸਿੰਘ, ਇਹ ਕੁਝ ਆਨਲਾਈਨ ਸੈਲਫ ਟਿਊਟੋਰੀਅਲਸ ਦੇ ਨਾਲ ਹੀ ਕੁਝ ਐਕਸਪਲੋਸਿਵ ਮਟੀਰੀਅਲ ਮੰਗਾ ਕੇ ਅਪੈਰੈਂਟਲੀ ਕੁਝ ਐਕਸਪੈਰੀਮੈਂਟ ਕਰ ਰਿਹਾ ਸੀ, ਜੋ ਮਿਸਫਾਇਰ ਹੋ ਕੇ ਉੱਥੇ ਹੀ ਬਲਾਸਟ ਹੋ ਗਏ। ਤੇ ਫਿਲਹਾਲ ਦੋਨੋਂ ਫਾਦਰ ਔਰ ਸਨ ਹਸਪੀਟਲ 'ਚ ਦਾਖਲ ਹੈ ਔਰ ਹਲੇ ਤਾਂ they are out of danger, but ਦੋਨਾਂ ਦੀ ਸਰਜਰੀਜ਼ ਵਗੈਰਾ ਹੋਣੀ ਹੈ। ਤੇ ਇੱਥੇ ਅਸੀਂ ਇਨਫੋਰਮੇਸ਼ਨ ਮਿਲਣ ਸਾਰ ਹੀ ਜਿਹੜੀ ਸਾਡੀ ਜ਼ਿਲ੍ਹੇ ਦੀ ਫੋਰੈਂਸਿਕ ਟੀਮ ਹੈ ਔਰ ਜਿਹੜੀ ਸਾਡੀ ਰੇਂਜ ਦੀ ਬੰਬ ਡਿਸਪੋਜ਼ਲ ਸਕੁਆਡ ਹੈ, ਉਹਨਾਂ ਨੂੰ ਬੁਲਾ ਲਿਆ ਸੀ। ਏਰੀਆ ਕਾਰਡਨ ਆਫ ਕਰਤਾ ਸੀਗਾ ਤੇ ਬੰਬ ਡਿਸਪੋਜ਼ਲ ਟੀਮ ਹਲੇ ਵੀ ਕਾਫੀ ਦੇਰ ਦੀ ਕੰਮ ਤੇ ਲੱਗੀ ਹੋਈ ਹੈ ਔਰ ਜਦੋਂ ਤੱਕ ਉਹਨਾਂ ਤੋਂ ਸਾਨੂੰ ਕਲੀਅਰੈਂਸ ਨਹੀਂ ਮਿਲ ਜਾਂਦੀ ਜਾਂ ਜੋ ਵੀ ਟੈਕਨੀਕਲ ਸਾਨੂੰ ਰਿਜ਼ਲਟ ਨਹੀਂ ਪਤਾ ਲੱਗਦਾ, ਹਲੇ ਅਸੀਂ ਕੁਝ ਵੀ ਕਮੈਂਟ ਨਹੀਂ ਕਰ ਸਕਦੇ। ਬਟ ਅਸੀਂ ਆਪਣਾ ਜਿਹੜਾ SHO ਹੈ, ਉਹ FIR lodge ਕਰ ਰਹੇ because explosive substance ਮਿਲਿਆ ਤੇ ਜੋ ਵੀ ਤਫਤੀਸ਼ 'ਚ ਸਾਹਮਣੇ ਆਏਗਾ, ਉਹ ਤੁਹਾਨੂੰ ਅਸੀਂ ਦੱਸਾਂਗੇ।
ਜ਼ਖਮੀਆਂ ਦਾ ਹਾਲ ਤੁਸੀਂ ਜਾਣਿਆ ਸਰ, ਕਿੰਨੇ ਕੁ ਜ਼ਖਮੀ ਨੇ, ਇੰਜਰੀ ਕਿਸ ਤਰ੍ਹਾਂ ਦੀ ਦੋਵਾਂ ਦੋਨਾਂ ਨੂੰ?
ਬਾਪ ਬੇਟਾ ਦੋਨੋਂ ਹੀ ਜ਼ਖਮੀ ਹੈ ਜੀ। ਮੈਂ ਹਲੇ ਜਿਹੜਾ ਬੇਟਾ ਹੈ ਗੁਰਪ੍ਰੀਤ, ਉਹਨੂੰ ਮਿਲ ਕੇ ਆਈ ਹਾਂ। ਉਹਦੇ ਜਿਹੜੇ ਡਾਕਟਰ ਉਹਨੂੰ ਟਰੀਟ ਕਰ ਰਹੇ, ਉਹਨਾਂ ਨੇ ਦੱਸਿਆ ਕਿ ਇਹਦੀ ਸਰਜਰੀ ਹੋਏਗੀ, ਮੇਬੀ ਸ਼ਾਇਦ ਉਹਦੀ ਬਾਂਹ ਵੀ ਐਂਪਿਊਟ ਹੋ ਸਕਦੀ ਹੈ, ਜੋ ਡਾਕਟਰਸ ਨੇ ਦੱਸਿਆ। ਬਟ ਉਹਦੇ ਜਿਹੜੇ ਫਾਦਰ ਹੈ, ਉਹਨਾਂ ਦੀ, ਜਿਹੜੇ ਮੇਰੇ ਬਾਕੀ ਆਫੀਸਰਸ ਗਏ ਹੈ, ਉਹਦੀ ਸ਼ਾਇਦ ਅੱਖਾਂ ਨੂੰ ਵੀ ਡੈਮੇਜ ਹੋਇਆ ਔਰ ਦੋਨੋਂ ਇਨਸੀਡੈਂਟ ਆਫ ਬਲਾਸਟ ਵੱਖਰੇ ਵੱਖਰੇ ਟਾਈਮ ਦੇ। ਪਹਿਲਾਂ ਬੇਟਾ ਜ਼ਖਮੀ ਹੋਇਆ ਸੀ, ਉਹਨੂੰ ਲੈ ਗਏ ਸੀ ਤੇ ਸ਼ਾਮ ਨੂੰ ਮੇਬੀ ਫਾਦਰ, ਜੋ ਹੁਣ ਤੱਕ ਪਤਾ ਲੱਗਿਆ, ਸ਼ਾਇਦ ਉਹ ਐਕਸਪਲੋਸਿਵ ਸਬਸਟੈਂਸ ਨੂੰ ਟੱਚ ਉਹਨੇ ਕੀਤਾ, ਸਮੇਟਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਉਹਦੇ ਤੇ ਜ਼ਿਆਦਾ ਬਲਾਸਟ ਹੋ ਗਿਆ।
ਅੰਦਰ ਨੁਕਸਾਨ ਕਿਸ ਤਰ੍ਹਾਂ ਦਾ ਹੋਇਆ ਸਰ, ਜਿਸ ਜਗ੍ਹਾ ਤੇ ਹੋਇਆ ਬਲਾ.ਸਟ?
ਇਹਨਾਂ ਦੇ ਜੀ ਘਰ ਦੇ ਜਿਹੜੇ ਸ਼ੀਸ਼ੇ ਤਾਂ ਟੁੱਟੇ ਹੋਏ ਪਤਾ ਲੱਗ ਰਿਹਾ ਆਊਟਰ, ਕਿਉਂਕਿ ਅੰਦਰ ਤਾਂ obviously I also didn't go, ਪਰ ਜੋ ਸਾਡੀ ਟੀਮ ਹੈ ਉਹਨਾਂ ਨੇ ਦੱਸਿਆ ਹੈ ਕਿ ਬੜਾ ਐਕਸਪਲੋਸਿਵ ਸਬਸਟੈਂਸ ਬੜਾ ਹਾਈ ਇੰਟੈਂਸਿਟੀ ਦਾ ਹੈ ਤੇ ਉਹਨਾਂ ਦੇ ਜ਼ਰਾ ਟੱਚ ਵੀ ਹੋ ਰਿਹਾ ਤਾਂ ਛੋਟੇ ਛੋਟੇ ਬਲਾਸਟ ਹੋ ਰਹੇ।
ਕਿਹੜਾ ਕਿਹੜਾ ਪਿੰਡ ਹੈ ਇਹ, ਕਿਹੜੇ ਪੁਆਇੰਟ ਕਿਹੜਾ ਹੈ?
ਇਹ ਜੀ ਜੀਦਾ ਪਿੰਡ ਪੈਂਦਾ ਹੈ, ਨਈਆਂ ਵਾਲਾ ਥਾਣੇ ਦੇ ਅੰਦਰ ਜੁਰਿਸਡਿਕਸ਼ਨ ਚ ਪੈਂਦਾ।
ਕਿੰਨੇ ਟੋਟਲ ਜਿਹੜੇ ਬਲਾਸਟ ਹੋਏ ਨੇ, ਕਿਉਂਕਿ ਦੋ ਰਾਤ ਵੀ ਦੱਸੇ ਜਾ ਰਹੇ ਨੇ?
ਦੇਖੋ ਜੀ, ਸਾਨੂੰ ਤਾਂ ਅੱਜ ਜਦੋਂ ਮੈਡੀਕਲ ਰੁਕਾ ਹੈ ਤਾਂ ਇਨਫੋਰਮੇਸ਼ਨ ਆਈ, because ਪਿੰਡ ਨੇ ਕਿਸੇ ਨੇ ਨਹੀਂ ਸਾਨੂੰ ਇਨਫੋਰਮ ਕੀਤਾ, ਨਾ ਤਾਂ ਫੈਮਿਲੀ ਨੇ। ਬਟ I think multiple ਹੋ ਹੀ ਚੁੱਕੇ ਹੈ because the quality of the explosive is very high.
ਇਹ ਕਿਹੜਾ ਕੈਮੀਕਲ ਹੈ ਜਿਸ ਦੇ ਨਾਲ ਇਹ ਕਰ ਰਹੇ ਸੀ ਐਕਸਪੈਰੀਮੈਂਟ?
ਇਹ ਜੀ ਹਲੇ ਸਾਨੂੰ ਕਲੈਰਿਟੀ ਨਹੀਂ ਹੈ, ਮਲਟੀਪਲ ਚੀਜ਼ਾਂ ਹੈ ਤੋਂ।
ਸਰ, ਕੋਈ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਰਹੀ ਹੈ ਇਸ ਮੁੰਡੇ ਦੀ ਜਿਹਨੇ ਸਮਾਨ ਮੰਗਾਇਆ, ਕੀ ਲੱਗ ਰਿਹਾ?
ਬੈਕਗ੍ਰਾਉਂਡ ਤਾਂ ਜੀ ਜਿੰਨੀ ਕੁ ਗੱਲਬਾਤ ਹੋਈ ਹੈ, ਲੜਕਾ 19 ਸਾਲਾਂ ਦਾ ਹੈ ਤੇ 12ਵੀਂ ਤੋਂ ਬਾਅਦ ਹੁਣੇ ਕਿਸੇ ਕਾਲਜ 'ਚ ਗਿਆ ਸੀ ਤੇ ਗੱਲਬਾਤ 'ਚ ਤਾਂ ਬਿਲਕੁਲ ਠੀਕ ਲੱਗਿਆ, ਬਟ ਹੁਣ ਦੇਖਦੇ ਬਾਕੀ ਤਫਤੀਸ਼ 'ਚ।
ਅਧਿਕਾਰੀ ਕਦੇ ਕੋਈ ਹੋਰ ਟੀਮ ਵੀ ਮੈਮ ਆ ਰਹੀ ਕੋਈ ਚੰਡੀਗੜ੍ਹ ਤੋਂ ਜਾਂ ਹੋਰ ਕੋਈ ਖਾਸ ਟੀਮ ਇੱਥੇ ਪਹੁੰਚ ਰਹੀ ਹੋਵੇ?
ਵੈਸੇ ਤਾਂ ਸਾਡੀ they are fully capable ਜਿਹੜੀ ਬੰਬ ਡਿਸਪੋਜ਼ਲ ਟੀਮ ਹੈ, ਬਟ ਸਟਿਲ ਅਸੀਂ ਆਰਮੀ ਤੋਂ ਵੀ just in case we need support, ਉਹਨਾਂ ਤੋਂ ਵੀ ਅਸੀਂ ਰੈਕੁਜੀਸ਼ਨ ਕਰ ਰਹੇ ਹਾਂ।
ਕੀ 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 ਮੈਮ ਅੰਦਰ?
ਅੰਦਰ ਜੀ ਹੁਣ ਤਾਂ ਸਾਡੀ ਟੀਮ ਨੇ ਕਾਫੀ ਕਲੀਅਰ ਕਰਤਾ, but they are technical people, ਸ਼ਾਇਦ ਟਾਈਮ ਲੱਗ ਜਾਏ ਤੇ ਇੱਕ ਵਾਰੀ ਜਦੋਂ ਸੇਫ ਕਹਿ ਦੇਣਗੇ ਤਾਂ ਹੀ ਅਸੀਂ ਇਹ ਏਰੀਆ ਕਾਰਡਨ ਆਫ ਕੀਤਾ।
ਕੋਈ ਰਿਕਵਰ ਕੀਤਾ ਗਿਆ ਇਹਦੇ ਵਿੱਚੋਂ ਕੋਈ ਕੈਮੀਕਲ ਜਾਂ ਕੋਈ ਬੋਟਲ ਜਾਂ ਕੁਝ ਅਨਦਰ ਕੋਈ ਹੋਰ ਥਿੰਗ?
ਦੇਖੋ, ਕੈਮੀਕਲ ਤਾਂ ਜੀ ਫੈਲਿਆ ਹੀ ਹੋਇਆ ਸੀ ਜੋ ਸਾਨੂੰ ਪਤਾ ਲੱਗਿਆ, ਬਟ ਕੁਝ ਕੁਝ ਛੋਟੀ ਮੋਟੀ ਚੀਜ਼ਾਂ ਵੀ ਰਿਕਵਰ ਹੋਈਆਂ ਅੰਦਰ, ਜੋ ਅਸੀਂ ਤੁਹਾਨੂੰ ਬਾਅਦ 'ਚ ਦੱਸਾਂਗੇ।
Thank you.
Thank.